ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣਾ ਕੰਮ ਆ ਸਿਟੀ 'ਚ, ਸਿਟੀ 'ਚ ਜਾਣਾ, ਇਹਦੀਆਂ ਸਕਿਡੋਆਂ ਦੀਆਂ ਡਿਲੀਵਰੀਆਂ ਕਰਨੀਆਂ ਆ। ਟਰੱਕ ਵੀ ਆਪਣਾ ਹੋਰ ਆ ਆਪਣੇ ਕੋਲ ਅੱਜ, ਆਪਣਾ ਟਰੱਕ ਕੋਈ ਹੋਰ ਲੈ ਗਿਆ, ਉਹਦਾ ਖਰਾਬ ਹੋਊਗਾ ਤਾਂ ਸਵੇਰੇ ਅੱਜ ਲੈ ਆਇਆ ਤਾਂ ਟਰੱਕ ਹੁਣ ਅੱਜ ਆਹ ਲੈ ਕੇ ਚੱਲੇ ਬਲੈਕ। ਆਹ ਲੋਡਾਂ ਦੀ ਡਿਲੀਵਰੀ, ਚਾਰ ਡਿਲੀਵਰੀਆਂ ਆ ਇਹਦੀਆਂ। ਚੱਲਦੇ ਆ, ਦੇਖਦੇ ਆ ਕਿਦਾਂ ਦਾ ਰਹਿੰਦਾ ਦਿਨ। ਯੋ ਚੱਲਦੇ ਆ, ਮੈਂ ਹਲੇ ਬੁੱਕ ਬੁੱਕ ਪਾਉਣੀ ਆ ਹੁਣੇ ਆ, ਠੰਡ ਬਹੁਤ ਆ ਸਵੇਰੇ ਸਵੇਰੇ। ਦੇਖਦੇ ਕਿਦਾਂ ਦਾ ਰਹਿੰਦਾ ਦਿਨ। ਕੈਨੇਡਾ ਦਾ ਨਾਰਥ, ਢੇਰ ਬਰਫਾਂ ਦੇ, ਬਰਫਾਂ ਦੇ ਢੇਰ, ਬਹੁਤ ਜ਼ਿਆਦਾ ਸਨੋ ਇੱਧਰ ਵੀ ਆ। ਰੋਡ ਸਾਫ਼ ਕੀਤੇ ਹੋਇਆ ਇੱਧਰ, 3-4 ਦਿਨ ਹਾਈਵੇ ਬੰਦ ਰਿਹਾ ਸੀਗਾ ਇਹ ਵਾਲਾ। ਓਹੋ, white, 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 white. Look at that beauty, guys. Canadian north side, north Bracebridge. Yo. ਦੇਖੋ ਬਰਫ਼ ਦੇ ਢੇਰ। ਨਾਰਥ। ਇਹ ਚ ਆਉਂਦਾ ਸਮਾਨ ਉਹੀ ਜਿਹੜੇ ਬਰਫ਼ ਤੇ ਚੱਲਦੇ ਟਰੈਕ ਚੇਨਾਂ ਜੀਆਂ ਵਾਲੇ। ਇੱਧਰ ਲੋਕ ਭਜਾਉਂਦੇ ਆ ਇੱਧਰ ਆ ਸਾਰੇ। ਆਹ ਦੇਖੋ ਬਰਫ਼ਾਂ, ਸਨੋ ਕਿੱਡੀ ਕਿੱਡੀ ਪਈ ਆ ਢੇਰ। ਵਾਓ, ਇੱਥੇ ਸੇਲ ਕਰਦੇ ਆ। ਉਹ ਲੇਕ ਪਰੇ, ਉਹ ਲੇਕ ਆ, ਉਹ ਜੰਮੀ ਹੋਇਆ, ਉਹ ਪਰੇ ਲੇਕ ਨੂੰ ਰਸਤਾ ਜਾਂਦਾ, ਉਹ ਲੇਕ ਆ। ਆ ਦੇਖੋ ਮਸ਼ੀਨ ਨੂੰ ਵੀ ਚੇਨਾਂ ਪਾਈਆਂ ਆ, ਚੇਨਾਂ ਨਾਲ ਤੁਰਦੀ ਆ, ਉਦਾਂ ਖੁੱਭ ਜਾਂਦੀ ਆ। ਥੱਲੜਾ ਪੀਸ ਇਹਨਾਂ ਦਾ ਇੱਕੋ ਹੀ। ਉਹਦੇ ਲੇਕ ਚੋਂ ਚਲਾ ਕੇ ਆਇਆ ਉਹਦੇ। ਉਹ ਲੇਕ ਚੋਂ ਆਇਆ, ਲੇਕ ਜਿਹੜੀ ਉੱਧਰ ਜੰਮੀ ਆ। ਇਹ ਭੱਜਦੇ ਸਨੋ ਚ ਏਦਾਂ। ਉਹ ਲੇਕ ਚ ਗੇੜੀਆਂ ਦੇ ਕੇ ਆਇਆ। 3 ਮਾਈਲ ਲੰਮੀ ਲੇਕ ਐ, ਜੰਮੀ ਪਈ ਆ ਬਰਫ਼ ਦੀ। ਲੋਕਾਂ ਨੇ ਉਹ ਵਿੱਚ ਘਰ ਜਿਹੇ ਬਣਾਇਓ, ਟੈਂਟ ਲਾਇਓ ਆ, ਮੱਛੀਆਂ ਮੁੱਛੀਆਂ ਫੜਦੇ ਆ। ਆ ਮੈਂ ਹੁਣ ਲੇਕ ਦੇ ਵਿੱਚ ਤੁਰਿਆ ਜਾਂਦਾ। ਯੋ ਦੇਖੋ ਆਲੇ ਦੁਆਲੇ ਉਹਦੇ ਡੌਕਾਂ ਆ ਘਰਾਂ ਦੀਆਂ, ਉਹ ਕਿਸ਼ਤੀਆਂ ਜਿੱਥੇ ਬੰਨ੍ਹਦੇ ਆ, ਸਾਰਾ ਜੰਮਿਆ ਪਿਆ। ਦੇਖੋ ਆ ਸਾਰੀ ਲੇਕ ਆ। ਓ ਮਾਈ ਗੌਡ, ਉਹ ਕੰਢਿਆਂ ਤੇ ਘਰ ਆ ਲੋਕਾਂ ਦੇ, ਕਾਟੇਜ ਵਗੈਰਾ। ਆਹ ਦੇ ਇੱਥੇ ਪੁੱਲ ਆਉਣਾ, ਆਹ ਦੇ ਖੁੱਭਿਆ, ਇੱਥੇ ਖੁੱਭਦਾ ਆ। ਯੋ, ਆਹ ਦੇ, ਓ ਮਾਈ ਗੌਡ, ਤੇ ਹਿਰਨਾਂ ਹੁਰਨਾਂ ਦੌੜ ਕੇ ਗਈਆਂ ਆ। ਉਹ ਲੋਕ ਉਹ ਉੱਥੇ, ਆਹ ਗੱਭੇ ਉੱਥੇ ਟੈਂਟ ਲਾ ਕੇ ਉੱਥੇ ਮੱਛੀਆਂ ਮੁੱਛੀਆਂ ਫੜਦੇ ਗੱਭੇ। 3 ਮਾਈਲ ਲੰਮੀ ਆ। ਉਹ ਉਹਦੇ ਘਰਾਂ ਦੀਆਂ, ਆਹ ਦੇ ਅੱਜ ਤੇ ਕਿਸ਼ਤੀਆਂ ਬੰਨ੍ਹਦੇ ਆ, ਡੌਕਾਂ ਆ। ਯੋ, ਜਨਾਬ ਘਰਾਂ 'ਚ ਆਹ ਦੇਖੋ, ਲੇਕ ਦੇ ਵਿੱਚ, ਉਹ ਉੱਥੋਂ ਆ ਗਿਆ ਮੈਂ, ਐਨਾ ਲੇਕ ਦੇ ਅੰਦਰ ਉਹ ਸਾਰੀ ਜੰਮੀ ਹੋਇਆ। ਉਹ ਅੱਗੇ ਤੱਕ ਵੀ ਜਾ ਸਕਦਾ, ਬਸ ਮੈਂ ਤਾਂ ਹੁਣ ਜਾਣਾ ਗਾਹਾਂ, ਡਿਲੀਵਰੀ ਕਰਨੀ ਆ। ਯੋ ਐਦਾਂ ਆਹ ਦੇਖੋ, ਥੱਲੇ ਢੇਰ ਲੱਗਾ ਪਿਆ, ਇਹ ਐਨ ਜੰਮੀ ਪਈ ਆ ਥੱਲੇ। ਦੇਖੋ ਲੇਕ ਜੰਮੀ ਹੋਈ ਲੇਕ ਦੇ ਵਿੱਚ। ਓ ਮਾਈ ਗੌਡ, ਆਹ -20 ਡਿਗਰੀ ਟੈਂਪਰੇਚਰ ਆ, ਲੇਕ ਐਨ ਜੰਮੀ ਪਈ ਆ ਤੇ ਵਾਓ, ਆ ਲੇਕ ਦੇ ਵਿੱਚ ਆ। ਉਹਦੇ ਡੌਕਾਂ ਜਿੱਥੇ ਕਿਸ਼ਤੀਆਂ ਬੰਨ੍ਹਦੇ ਆ, ਉਹ ਘਰਾਂ ਦੀਆਂ ਡੌਕਾਂ ਆ। ਉਹ ਜਿੱਥੇ ਉੱਥੇ ਸਮਰ 'ਚ ਕਿਸ਼ਤੀਆਂ ਬੰਨ੍ਹੀਆਂ ਹੁੰਦੀਆਂ, ਉਹ ਜਿਹਨਾਂ ਦੇ ਕਾਟੇਜ ਆ, ਘਰ ਆ। ਆਹ ਦੇ, ਓਹ ਲੇਕ ਚ ਲਓ ਨਜ਼ਾਰੇ ਲੇਕ ਦੇ। ਓ ਯੈਸ, ਆਪਾਂ ਉੱਥੇ ਡਿਲੀਵਰੀ ਕੀਤੀ ਆ। ਐਦਾਂ ਵਿੰਟਰ ਨਾਰਥ ਕੈਨੇਡਾ। ਯੋ ਲੇਕ ਚ ਤੁਰੇ ਫਿਰਦੇ। ਕਿਸ਼ਤੀਆਂ ਆ, ਸਮਰ ਚ ਕੱਢੂਗੇ, ਲੈਮੀਨੇਟ ਕਰਕੇ ਰੱਖ ਦਿੰਦੇ ਆ ਇਹਨਾਂ ਨੂੰ, ਸਮਰ ਚ ਕੱਢਦੇ, ਵਿਕਦੀਆਂ ਫਿਰ। ਹੁਣ ਬਰਫ਼ ਨਾਲ ਢਕੀਆਂ ਪਈਆਂ ਕਿਸ਼ਤੀਆਂ। ਯੋ ਆਪਾਂ ਆਹ ਇੱਕੇ ਪੀਸ ਸੀਗਾ ਇਹਨਾਂ ਦਾ, ਡਿਲੀਵਰ ਕਰਤਾ। ਆਹ ਦੇਖੋ, ਐਦਾਂ ਦੇ ਆ ਨੱਠਦੇ ਬਰਫ਼ 'ਚ। ਯੋ ਰੰਗ ਬਰੰਗੇ ਸੋਹਣੇ ਸੋਹਣੇ ਇਹਨਾਂ ਤੇ ਕਰਦੇ ਆ ਇਹ ਔਰ ਸਨੋ 'ਚ ਕਲਾਕਾਰੀਆਂ, ਇਹਨਾਂ ਤੇ ਬਹਿ ਕੇ ਭੱਜਦੇ ਆ। ਦੇਖੋ ਕਿੰਨੇ ਸੋਹਣੇ ਆ। ਐਦਾਂ ਦੇ ਥੱਲੇ ਲੱਗੇ ਹੋਏ ਆ ਸੀਟ, ਪਿੱਛੇ ਚੇਨ ਆ, ਚੇਨ ਪੂਰੀ। ਉਹ ਵੀ ਉਹ ਜੀਪਾਂ ਜਿਹੀਆਂ, ਇਹ ਸਾਰੀਆਂ ਆਪਾਂ ਲੈ ਕੇ ਆਈ ਦੀਆਂ ਕਲਿੰਟ ਤੋਂ, ਟੈਕਸਸ, ਅਮਰੀਕਾ ਤੋਂ। ਯੋ ਮੈਕਸੀਕੋ ਤੋਂ ਬਣ ਕੇ ਆਉਂਦੀਆਂ। ਆਹ ਦੇ। ਵਾਓ। ਲਓ ਵੀ ਦੂਜੀ ਵੀ ਡਿਲੀਵਰੀ ਹੋ ਗਈ, ਇੱਕੋ ਹੀ ਸੀ ਸਕਿੱਡ। ਆ ਸਨੋ ਦੇਖਿਓ, ਆ ਤਾਂ ਇਹਨੀ ਸਾਫ਼ ਕੀਤੀ ਆ, ਉਹ ਦੇਖੋ ਜਿਹੜੀ ਸਾਫ਼ ਨਹੀਂ ਕੀਤੀ, ਕਿੱਡੇ ਕਿੱਡੇ ਢੇਰ ਲੱਗੇ, ਉਹ ਦੇਖੋ। ਓ -20 ਟੈਂਪਰੇਚਰ ਆ। ਆ ਦੇਖੋ ਛੱਤੇ ਬਣੇ ਹੋਏ ਨਹੀਂ, ਹਾਲੇ ਅੱਧੀ ਡਿੱਗ ਜਾਂਦੀ ਆ, ਫੇਰ ਪੈ ਜਾਂਦੀ ਆ। ਆਹ ਦੇ, ਓ ਦੇਖੋ, Oh my God, look at that. ਓ ਆਈ ਹੱਥ ਠਰ ਗਿਆ। ਆਹ ਦੇ, ਉਹ ਦੇ ਢੇਰ ਐਡੇ ਐਡੇ ਲੱਗੇ ਹੋਏ, ਐਦਾਂ ਪੈਂਦੀ ਆ ਸਨੋ ਇੱਥੇ ਬਹੁਤ ਜ਼ਿਆਦੀ। ਭਾਲੂ ਭੂਲੂ ਖਾਂਦੇ ਰਹਿੰਦੇ ਫੜ ਕੇ ਇਹ ਇੱਧਰੋਂ ਮੱਛੀਆਂ। ਉਹ ਲੇਕ ਚ ਏਦਾਂ ਟੋਆ ਜਿਹਾ ਕੱਢ ਲੈਂਦੇ ਆ ਟੈਂਟ ਲਾ ਕੇ, ਤਾਂ ਉੱਥੋਂ ਮੱਛੀਆਂ ਕੱਢ ਲੈਂਦੇ, ਖਾ ਕੇ ਤਾਂ ਬਸ ਨਜ਼ਾਰੇ ਲੈਂਦੇ ਆ। ਸਕੂਟਰ ਜਿਹਾ ਭਜਾਈ ਜਾਂਦੇ। ਦੇਖੋ ਨਵੇਂ ਨਵੇਂ ਇਹ ਚੱਲਦੇ ਸਨੋ ਤੇ, ਏਦਾਂ ਥੱਲੇ ਚੇਨ ਲੱਗੀ ਹੁੰਦੀ ਆ। ਯੋ ਆਹ ਦੇਖੋ, ਰੈੱਡ ਹੀ ਆ। ਵਾਓ, ਇਹ ਜਾਂਦੇ ਨੱਚਦੇ ਦੌੜਦੇ। ਇੱਕ ਦੋ ਬੰਦੇ ਬਹਿ ਸਕਦੇ ਆ। ਇਹ ਵੀ ਭੱਜਦੇ ਸਨੋ 'ਚ ਗੱਡੀਆਂ। ਵਾਓ, ਘੈਂਟ ਘੈਂਟ। ਟ੍ਰੇਲਰ ਤੇ ਦੇਖੋ ਬਰਫ਼, ਬਰਫ਼ ਦੇ ਕਿੱਦਾਂ ਪੀਸ ਉਹਦੇ ਨਾਲ ਜੰਮੇ ਹੋ ਸੀਗੇ। ਆਹ ਦੇਖੋ ਕਿੱਦਾਂ ਡਿੱਗਦੇ ਆ, ਡਿੱਗਿਓ। ਓ ਆਲ ਦਾ ਵੇ। ਸ਼ਿਟ। ਹਾਂ, ਮੂਹਰਲੇ ਡਿਲੀਵਰੀ ਕਰਨੀ, ਇੱਕ ਲਾਸਟ ਰਹਿ ਜਾਣੀ, ਉਹ ਟੋਰਾਂਟੋ ਜਾਣੀ, ਓਸ਼ਵਾ। ਸੋ ਪਹਿਲਾਂ ਆਹ ਹੁਣ ਖੋਲ੍ਹ ਦਈਏ। ਆਹ ਦੇਖੋ ਸਟ੍ਰੈਪ ਦੇ ਉੱਪਰਲੇ ਬੰਨੇ, ਸਟ੍ਰੈਪ ਨਾਲ ਦੇਖੋ ਕਿੱਦਾਂ ਬਰਫ਼ ਦਾ ਇਹ ਮੂੰਹ ਤੇ ਹੀ, ਉਧਰੋਂ ਦੋ ਪਹਿਲਾਂ ਉੱਪਰ ਹੀ ਡਿੱਗੇ ਮੇਰੇ ਫਾਕੜੇ ਨਾਲ ਜੁੜੇ ਹੋਏ। ਆਹ ਧਿਆਨ, ਰਿਵਰ ਆ, ਜੰਮਿਆ ਪਿਆ। ਇਹ ਰਿਵਰ ਚੱਲਦਾ ਏਦਾਂ, ਇਹਦੇ ਵਿੱਚ ਆਹ ਡੋਕਾਂ ਡੋਕਾਂ ਲੋਕਾਂ ਨੇ ਲਈਆਂ ਆ, ਕਿਸ਼ਤੀਆਂ ਕੁਸ਼ਤੀਆਂ ਚੱਲਦੀਆਂ ਇਹਦੇ ਵਿੱਚ। ਤਾਂ ਰਿਵਰ ਆ ਪੂਰਾ ਐਨ ਸਾਰਾ ਜੰਮਿਆ, ਇਹਦੇ ਵਿੱਚ ਆ ਭਜਾਉਂਦੇ ਆ ਜਿਹੜੇ ਆ ਵੀਡੀਓ 'ਚ ਮੈਂ ਦਿਖਾ ਲਏ ਆ ਪਹਿਲਾਂ, ਉਹ ਸਕੂਟਰ ਜਿਹਾ ਚੇਨਾਂ ਵਾਲੇ, ਪਤਾ ਨਹੀਂ ਕੀ ਕਹਿੰਦੇ। ਉਹ ਆ ਗਿਆ, ਉਹ ਜਿਹੜਾ ਉਹ ਚਲਾਉਂਦਾ ਉਹ। ਇਹਦਾ ਰਿਪੇਅਰ ਵੀ ਕਰਦੇ ਇੱਥੇ, ਨਵੇਂ ਵੀ ਵੇਚਦੇ ਆ। ਆਪਾਂ ਨਵੇਂ ਨਵੇਂ ਆ ਸਾਡੇ ਜਿਹੜੇ ਮੈਂ ਹੁਣ ਡਿਲੀਵਰੀ ਕਰਨ ਲੈ ਕੇ ਆਇਆ। ਆ ਦੇਖੋ, ਆ ਲੇਕ ਦੇ, ਉਹ ਰਿਵਰ ਦੇ ਵਿੱਚ ਵੜ ਗਿਆ। ਰਿਵਰ ਦੇਖਿਓ, ਆ ਜੰਮਿਆ ਪਿਆ। ਦੌੜੇ ਫਿਰੋ ਰਿਵਰ 'ਚ ਜਿੱਦਾਂ ਮਰਜ਼ੀ, ਨੋ ਪ੍ਰੋਬਲਮ। ਉਹਦੇ ਬ੍ਰਿਜ ਹੈ ਇੱਥੇ, ਨਹੀਂ ਤਾਂ ਨਾਰਮਲ ਇੱਥੇ ਪਾਣੀ ਚੱਲਦਾ ਹੁੰਦਾ। ਆ ਕਿਸ਼ਤੀਆਂ ਖੜੀਆਂ ਹੁੰਦੀਆਂ ਇੱਥੇ ਸਾਰੀਆਂ, ਆ ਡੌਕਾਂ ਤੇ ਆ ਇਹਨਾਂ ਤੇ, ਆ ਸਾਰੀਆਂ ਤੇ ਕਿਸ਼ਤੀਆਂ ਲੱਗੀਆਂ ਹੁੰਦੀਆਂ ਇੱਥੇ। ਆਹ ਹੁਣ ਦੇਖ ਲਓ, ਵਿੱਚ ਤੁਰੇ ਫਿਰੋ, ਦੌੜੇ ਫਿਰੋ, ਨੋ ਪ੍ਰੋਬਲਮ, ਕੋਈ ਚੱਕਰ ਨਹੀਂ। ਆ ਦੇਖੋ, ਪੂਰਾ ਰਿਵਰ ਜੰਮਿਆ ਪਿਆ। ਆ ਲੋਕਾਂ ਦੇ ਕਾਟੇਜ ਆ, ਘਰ ਆ ਇੱਥੇ, ਘੁੰਮਣ ਘਾਮਣ ਗਰਮੀਆਂ 'ਚ, ਸਮਰ 'ਚ ਆਉਂਦੇ ਆ। ਵਿੰਟਰ 'ਚ ਆ, ਵਿੰਟਰ ਵਾਲੇ ਨਜ਼ਾਰੇ ਲੈਣ ਵੀ ਲੋਕ ਆਉਂਦੇ ਆ। ਆ ਸਾਰੇ ਘਰਾਂ ਦੀਆਂ ਡੌਕਾਂ ਆ ਜਿਨ੍ਹਾਂ ਜਿਨ੍ਹਾਂ ਨੇ ਕਿਸ਼ਤੀਆਂ ਜਿਨ੍ਹਾਂ ਦੀਆਂ। ਅੱਜ ਕੱਲ੍ਹ ਉਹ ਪਾਰਕ ਕਰ ਦਿੰਦੇ ਆ ਵਿੰਟਰ 'ਚ, ਉਹ ਸਟੋਰਾਂ 'ਚ ਜਮ੍ਹਾਂ ਕਰ ਦਿੰਦੇ ਆ। ਆਹ ਦੇਖੋ, ਪੂਰਾ ਜੰਮਿਆ ਪਿਆ ਕਿ ਨਹੀਂ? ਪੂਰੀ ਗੱਲਬਾਤ ਆ। ਰਿਵਰ 'ਚ ਘੁੰਮੋ, ਉੱਥੇ ਲੇਕ ਸੀਗੀ, ਆਹ ਇੱਥੇ ਰਿਵਰ ਆ ਪੂਰਾ, ਇਹ ਰਿਵਰ ਹੀ ਜੰਮਿਆ ਆ ਪੂਰਾ। ਓਹ, ਐਨ ਤਹਿ ਵੱਜੀ ਉਹ ਮੋਟੀ ਇੱਥੇ। ਥੱਲੇ ਜਿੰਨਾ ਮਰਜ਼ੀ ਖੋਦ ਲਓ ਇਹਨੂੰ, ਥੱਲੇ ਐਨ ਜੰਮਿਆ ਪਿਆ। ਮਾਈਨਸ 15-20 ਟੈਂਪਰੇਚਰ ਆ ਰਾਈਟ now ਏਦਾਂ। ਯਾ ਆਪਣੀ ਉਹ ਉੱਥੇ ਡਿਲੀਵਰੀ ਹੋਣ ਲੱਗੀ ਆ, ਉਹ ਮੈਂ ਖੋਲ੍ਹ ਤੇ ਸਟ੍ਰੈਪ ਸਟਰੂਪ ਹੁਣ ਲਾਹੁਣੇ ਆ ਹੁਣ ਪਤਾ। ਦੇਖੋ ਪੈਂਦੀ ਪੂਰੀ ਤੱਕ, ਇੱਕ ਉਹ ਖੜਾ, ਏਦਾਂ ਚੇਨ ਲੱਗੀ ਹੋਆ ਇਹਦੇ ਥੱਲੇ, ਖੁੱਬਦੇ ਖੁੱਬਦੇ ਨੇ ਉੜੇ ਹੀ ਜਾਂਦੇ ਸਨੋ 'ਚ। ਯੋ। ਬਿਊਟੀਫੁਲ।
ਦੇਖੋ ਜਰਾ, ਇਹ ਚੱਲਦੇ ਬਰਫ਼ਾਂ 'ਚ, ਦੜਾਉਂਦੇ ਆ ਇਹਨਾਂ ਨੂੰ। ਆਪਣੇ ਵਰਗੇ ਦਿਹਾੜੀਆਂ ਲਾਉਂਦੇ ਨੇ, ਗੋਰੇ ਕਰਦੇ ਪੂਰੀ ਮਸਤੀ। ਸਮਰ 'ਚ ਕਿਸ਼ਤੀਆਂ, ਬਰਫ਼ 'ਚ ਆਹ ਚੱਲਦੇ ਆ। ਪਤਾ ਨਹੀਂ ਕੀ ਨਾਂ ਇਹਦਾ ਦਾ। ਲਿਨਕਸ 2 GLS 850 power ਦੇ ਆ, ਟਰਬੋ। ਆਹ ਦੇਖੋ ਏਦਾਂ। ਘੈਂਟ ਪੂਰੇ ਸਿਰੇ, ਸਕਰੀਨ ਪ੍ਰੋਪਰ ਐਨ ਵਧੀਆ। ਯੋ, ਆਹ ਫਿਊਲ ਟੈਂਕ ਆ, ਆਹ ਫਿਊਲ ਟੈਂਕ ਆ। ਆਹ ਐਕਸਟਰਾ, ਜੇ ਐਕਸਟਰਾ ਕੋਲ ਰੱਖਣਾ, ਟੈਂਕ ਪਿੱਛੇ ਲਾਇਆ ਉਹਨਾਂ ਨੇ ਐਕਸਟਰਾ। ਤੁਸੀਂ ਜੰਗਲਾਂ ਜੁੰਗਲਾਂ 'ਚ ਲੈ ਕੇ ਦੌੜਨਾ, ਪਾ ਲਓ। ਆਹ ਥੱਲੇ ਚੇਨ ਚੱਲਦੀ ਐ ਏਦਾਂ, ਇੱਥੇ ਦੌੜਦੇ ਆ, ਇਹ ਦੌੜਾਉਂਦੀ ਆ ਇਹਨੂੰ। ਓ ਇਹਨਾਂ ਚ ਆਉਂਦੇ ਆ ਇਹ ਜੀਪਾਂ ਜਿਹੀਆਂ, ਇਹ ਇਦਾਂ ਦੇ। ਉਧਰ ਲੇਕ ਜੰਮੀ ਤਾਂ ਤੁਸੀਂ ਦੇਖ ਹੀ ਲਈ ਹੋਣੀ ਆ। ਉਹ ਲੇਕ ਚ ਵੜ ਗਿਆ ਉਧਰ। ਉਹ ਦੇ ਰਿਵਰ ਚ। ਉਹ ਦੇ। ਓ ਤੇਰੀ ਕਿੰਨੀ, ਮਾਰੋ ਰਿਵਰ ਚ ਗੇੜੀਆਂ। ਆਹ ਦੇਖ ਲਓ, ਇੱਥੇ ਦੌੜਾਉਂਦੇ ਆ ਆਹ ਸਕੂਟਰ ਜਿਹਾ ਚੇਨ ਨਾਲ, ਇਹ ਧੂੜ ਪੱਟਦੇ ਆ ਪੂਰੀ, ਐਨ ਧੂਹ ਕੱਢਦੇ ਆ। ਆਹ ਦੇਖ ਲਓ, ਰਿਵਰ ਸਾਰਾ ਜੰਮਿਆ ਪਿਆ ਵੀ। ਓ ਰਿਵਰ ਚ ਘੁੰਮੀ ਜਾਓ। ਸਮਰ ਚ ਕਿਸ਼ਤੀਆਂ ਚੱਲਦੀਆਂ, ਵਿੰਟਰ ਚ ਦੌੜੋ ਇਹਦੇ ਵਿੱਚ। ਤੇ ਉਹ ਆਪਣੀ ਡਿਲੀਵਰੀ ਹੋ ਚੱਲੀ, ਬਸ ਦੋ ਤਿੰਨ ਰਹਿ ਗਏ ਲਾਉਣ ਨੂੰ। ਆਪੇ ਆਪਾਂ ਚੱਲੀਏ ਟੋਰਾਂਟੋ ਲਾਉਣਾ ਜਾ ਕੇ ਗਾਹਾਂ। ਆਹ ਕਿਸ਼ਤੀ ਖੜ੍ਹੀ ਹੈ ਇੱਕ, ਬਾਕੀ ਇਹ ਸਟੋਰੇਜ ਕਰਕੇ ਰੱਖ ਦਿੰਦੇ ਆ ਅੰਦਰ, ਸਨੋ ਸਨੋ ਕਰਕੇ ਗਲ ਜਾਂਦੀਆਂ ਨਹੀਂ ਤਾਂ। ਆਹ ਇੱਕ ਬਾਹਰ ਹੀ ਰੱਖੀ ਹੋਇਆ ਉਹਦੇ। ਇਹ ਚੱਲਦੀਆਂ ਸਮਰ ਚ। ਆਹ ਸਾਰੀਆਂ ਡੌਕਾਂ ਇੱਥੇ, ਕੱਲੀ ਕੱਲੀ ਤੇ ਇੱਕ ਇੱਕ ਕਿਸ਼ਤੀ ਲੱਗੀ ਹੁੰਦੀ ਆ। ਆਹ ਦੇ, ਆਹ ਦੇ ਕਿਸ਼ਤੀਆਂ। ਇਹ ਉਹ ਕਵਰ ਕੀਤੀ ਉਹ ਉੱਪਰਲੇ ਬੰਨਿਓਂ। ਇੱਕ ਆਹ ਖੜ੍ਹੀ ਆ। ਤੇ ਉਹ ਇਹ ਨਵੀਆਂ ਵੇਚਦੇ, ਰਿਪੇਅਰ ਕਰਦੇ, ਸਰਵਿਸ ਕਰਦੇ ਸਾਰਾ ਕੁਝ। ਉਹ ਬ੍ਰਾਂਡ ਨਿਊ ਹੋ ਗਈਆਂ ਉੱਧਰ। ਲਓ ਜੀ, ਪੰਜਵੀਂ, ਚੌਥੀ ਡਿਲੀਵਰੀ ਵੀ ਹੋ ਗਈ। ਲਓ ਵੀ ਮਿੱਤਰੋ, ਚੌਥੀ ਡਿਲੀਵਰੀ ਵੀ ਹੋ ਗਈ 401 ਦੇ ਨਾਲ ਓਸ਼ਵਾ ਸਕੇਲ ਟੱਪ ਕੇ ਨਾਲ ਹੀ ਆ ਸਕਿਡੋ ਕੰਪਨੀ। ਯੋ, ਆਹ ਦੇ। ਇੱਥੇ ਰੋਡ ਤੋਂ ਹੀ ਬੈਕ ਲਾਈ ਆ, ਬੈਕ ਹੀ ਲੱਗਦੀ ਆ, ਜਗ੍ਹਾ ਘੱਟ ਆ। ਯੋ। ਲਓ ਵੀ ਦੋਸਤੋ, ਆਪਣਾ ਅੱਜ ਦਾ ਦਿਨ ਹੋ ਗਿਆ ਡਨ, ਪਹੁੰਚ ਗਏ ਆਪਾਂ ਘਰ। ਹੁਣ ਕੱਲ੍ਹ ਨੂੰ ਕਰਾਂਗੇ ਸਟਾਰਟ, ਕੱਲ੍ਹ ਨੂੰ ਵੀ ਸਿਟੀ 'ਚ ਹੀ ਕੰਮ ਹੈ ਆਪਣਾ। ਜਦ ਤੱਕ ਲਈ ਟੇਕ ਕੇਅਰ, ਬਾਏ ਬਾਏ, ਰੱਖਿਓ ਆਪਣਾ ਖਿਆਲ।